ਪਿੰਡ ਹੈ ਮੇਰੇ ਵੀਰੋ, ਸਿੰਧੜ ਪਿੰਡ ਹੈ, ਕੋਲ ਜਲਾਲਪੁਰ ਪੈਂਦਾ ਹੈ, ਪਾਲੇ ਦਾ ਲੋਹੀਆਂ ਦਾ ਇਲਾਕਾ ਹੈ ਮੇਰੇ ਵੀਰੋ। ਗੁਰਲਾਲ ਵਰਗੇ ਜਲਾਲਪੁਰ ਦੇ ਲਈ ਖੇਡੇ ਹੈ। ਸੂਰੇ ਵਾਲੀਆ ਸਿਰੇ ਦਾ ਜਾਫੀ ਹੈ, ਐਨ ਬੱਲੇ ਬੱਲੇ ਕਰਾਉਂਦਾ ਹੈ, ਖੁੱਤ ਪਾਉਂਦਾ ਮੁੰਡਾ, ਸਿਰੇ ਦੇ ਰੇਡਰ ਢਾਉਂਦਾ ਮੁੰਡਾ ਸੂਰੇ ਵਾਲੀਆ। ਦੁਬਾਰੇ ਵਾਲਾ ਕਬੱਡੀ ਪਾ ਰਿਹਾ। ਲੈ ਵੀ ਡੱਗੋ ਵਾਲਿਆ ਇਲਾਕਾ ਹੈ ਨੌਜਵਾਨ, ਸਿਰਾ ਲਾਉਣਾ ਪੈਣਾ। ਆਓ ਡੱਗੋ ਵਾਲਿਆ ਇਲਾਕਾ ਹੈ, ਇਹ ਤਜਰਬੇਕਾਰ ਹੈ, ਇਹ ਕਹਿੰਦੇ ਦੁਨੀਆ ਦੇ ਟੌਪਰ ਜਾਫੀਆਂ ਵਿੱਚ ਨਾਮ ਆਉਂਦਾ ਇਹਦਾ, ਇਹ ਖਰੇ ਖਰੇ ਢਾਉਂਦਾ। ਆਹ ਧੌਣ ਮਾਰਤੀ ਨੌਜਵਾਨ ਨੇ ਵੀ ਹੁਣ ਕਿੱਥੇ ਉਹ ਜਿਹੜੇ ਜਿਹੜੇ ਸ਼ਰ ਹੋਇਆ।
ਲਓ ਸੱਜਣ ਵਾਲੀਏ, ਪਿੰਦੇ ਨੇ ਰੇਡ ਪਾ ਦਿੱਤੀ ਆ ਮੇਰੇ ਵੀਰੋ। ਡੱਗੋ ਰਮਾਣਾ ਤੇ ਨਾਥੇ ਆਣੇ ਦਾ ਹੈ। ਅੱਜ ਦੇ ਦਿਨ ਦਾ ਕਹਿੰਦੇ ਬੜਾ ਟੌਪ ਦਾ ਮੈਚ ਹੈ ਮੇਰੇ ਵੀਰੋ, ਬੜੀ ਤਕੜੀ ਕਲੋਜ਼ ਫਾਈਟ ਸੋਰੇ ਵਾਲੀ ਹੈ।
ਸਿਰਾ ਓਏ ਗੱਭਰੂਆ, ਸਿਰਾ ਓਏ ਗੱਭਰੂਆ, ਸਿਰਾ ਓਏ ਗੱਭਰੂਆ।
ਸਿਰਾ ਓਏ ਗੱਭਰੂਆ, ਵਾਹ ਓਏ ਸੋਰੇ ਵਾਲੀ ਹੈ, ਵਾਹ ਓਏ ਸੋਰੇ ਵਾਲੀ ਹੈ।
ਐਨ ਕਹਿੰਦੇ ਪਰਨੇ ਘੁੰਮਦੇ ਆ ਦੁਬਾਰੇ ਆਣੇ, ਪਰਨੇ ਘੁੰਮਦੇ ਆ, ਭੰਗੜੇ ਪੈਂਦੇ ਆ। ਲੈ ਵੀ ਪਿੰਦਿਆ, ਸਵਾਦ ਆ ਗਿਆ ਮੇਲੇ ਦਾ। ਸਾਹਮਣੇ ਕਬੱਡੀ, ਆਓ ਸਿਰਾ ਓਏ ਗੱਭਰੂਆ, ਸਿਰਾ ਓਏ ਗੱਭਰੂਆ, ਸਿਰਾ ਓਏ ਗੱਭਰੂਆ, ਸਿਰਾ ਓਏ ਗੱਭਰੂਆ।
ਆਓ ਸਿਰਾ
ਸੂਰੇ ਵਾਲੀਆ ਢਾਈ ਜਾਂਦਾ ਏ, ਕਹਿਣ ਕਹਿੰਦੇ ਟੌਪ ਦੇ ਜੱਫੇ
ਲਾਈ ਜਾਂਦਾ ਏ।